ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਦੋਸਤੋ, ਦਿਖਾਈਏ ਤੁਹਾਨੂੰ ਔਮਿਸ਼ ਲੋਕਾਂ ਦੇ ਘਰ। ਆਹ ਚਰਚ ਬਣਿਆ ਹੋਇਆ ਇਹਨਾਂ ਦਾ ਖੇਤਾਂ ਦੇ ਵਿੱਚ। ਔਮਿਸ਼ ਇਹ ਜਰਮਨ ਤੋਂ ਆਏ ਹੋਏ ਲੋਕ ਨੇ, ਇਹਨਾਂ ਨੂੰ ਜਰਮਨ ਔਮਿਸ਼ ਕਹਿੰਦੇ ਨੇ। ਜੇ ਇੱਥੇ ਕੋਈ ਇਹਨਾਂ ਨੂੰ ਔਮਿਸ਼ ਕਹਿ ਦੇ ਤਾਂ ਇਹ ਗੁੱਸਾ ਕਰਦੇ ਆ, ਇਹ ਆਪਦੇ ਆਪ ਨੂੰ ਜਰਮਨ ਕਹਾਉਂਦੇ ਨੇ। ਇੱਕ ਹੁੰਦੇ ਨੇ ਜਰਮਨ ਬੈਪਡ, ਉਹ ਵੀ ਇਹਨਾਂ ਵਰਗੇ ਹੀ ਹੁੰਦੇ ਆ, ਪਰ ਉਹਨਾਂ ਦੇ ਕਾਨੂੰਨ ਇੰਨੇ ਸਖਤ ਨਹੀਂ ਹੈਗੇ ਜਿੰਨੇ ਇਹਨਾਂ ਦੇ ਨੇ। ਇਹਨਾਂ ਦੇ ਕਾਨੂੰਨ ਇੰਨੇ ਸਖਤ ਨੇ, ਨਾ ਤਾਂ ਇਹ ਕੋਈ ਟੈਕਨੋਲੋਜੀ ਦੀ ਵਰਤੋਂ ਕਰਦੇ ਆ, ਨਾ ਕੰਪਿਊਟਰ, ਨਾ ਫੋਨ, ਨਾ ਇਹ ਬਹੁਤੀਆਂ ਗੱਡੀਆਂ ਦੀ ਵਰਤੋਂ ਕਰਦੇ ਆ। ਖੇਤੀ ਵੀ ਇਹ ਘੋੜਿਆਂ ਨਾਲ ਕਰਦੇ ਹੁੰਦੇ ਸੀ ਪਹਿਲਾਂ, ਪਰ ਹੁਣ ਇਹ ਟਰੈਕਟਰਾਂ ਨਾਲ ਕਰਨੀ ਸ਼ੁਰੂ ਕਰਤੀ ਅਤੇ ਕੁਛ ਨਵੀਂ ਪਨੀਰੀ, ਥੋੜ੍ਹੀ ਮੋਟੀ ਨਵੀਂ ਜਿਹੜੀ ਤਕਨੀਕ ਆ ਉਹਦੀ ਵਰਤੋਂ ਕਰਨ ਲੱਗ ਗਈ ਆ, ਪਰ ਪਹਿਲਾਂ ਵਾਲੇ ਜਮੀ ਨਹੀਂ ਵਰਤੋਂ ਕਰਦੇ। ਅਤੇ ਜ਼ਿਆਦਾਤਰ ਦੇਖਦੇ ਹਾਂ ਸ਼ਹਿਰਾਂ 'ਚ ਵੀ ਜਾਂਦੇ ਨੇ ਤਾਂ ਆਪਦਾ ਟਰੈਕਟਰ ਲੈ ਕੇ ਜਾਂਦੇ ਆ ਅਤੇ ਟੈਕਨੋਲੋਜੀ ਤੋਂ ਜਾਣੀ ਦੂਰ ਰਹਿੰਦੇ ਆ। ਰਹਿੰਦੇ ਵੀ ਜ਼ਿਆਦਾਤਰ ਖੇਤਾਂ 'ਚ ਨੇ, ਆਪਦਾ ਹੀ ਇਹਨਾਂ ਦਾ ਚਰਚ ਬਣਾਇਆ ਹੁੰਦਾ। ਕਾਲੇ ਕੱਪੜੇ ਪਾਉਂਦੇ ਆ, ਪੂਰਾ ਸਰੀਰ ਲਗਭਗ ਢਕਿਆ ਹੁੰਦਾ ਕੱਪੜਿਆਂ ਨਾਲ, ਸਿਰ ਦੇ ਉੱਤੇ ਗੋਲ ਟੋਪੀ ਲੈਤੀ ਹੁੰਦੀ ਆ ਅਤੇ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਵੀ ਕੱਪੜੇ ਐਨ ਪੂਰੇ ਪਾਏ ਹੁੰਦੇ ਨੇ ਅਤੇ ਸਿਰ ਵੀ ਉਹਨਾਂ ਦਾ ਢਕਿਆ ਹੁੰਦਾ। ਪੂਰਾ ਵਧੀਆ ਜਾਣੀ ਪਹਿਰਾਵਾ ਇਹਨਾਂ ਦਾ। ਅਤੇ ਆਪਦੇ ਬੱਚਿਆਂ ਨੂੰ ਸਕੂਲ ਦੇ ਵਿੱਚ ਛੱਡ ਕੇ ਆਉਂਦੇ ਆ, ਇਹਨਾਂ ਦੇ ਸਕੂਲ ਵੀ ਵੱਖਰੇ ਹੁੰਦੇ ਆ ਅਤੇ ਲੈ ਕੇ ਆਉਂਦੇ ਆ। ਕਾਰਾਂ 'ਚ ਨਹੀਂ, ਜਿਹੜੀਆਂ ਹੋਰਸ ਬੱਗੀ ਕਹਿ ਦਿੰਦੇ ਆ ਇੱਥੇ, ਮਤਲਬ ਘੋੜੇ ਜੋੜੇ ਹੁੰਦੇ ਆ, ਜਾਂ ਦੋ ਜਾਂ ਇੱਕ, ਅੱਡੋ ਅੱਡ ਬਣਾਈਆਂ ਹੁੰਦੀਆਂ ਬੱਗੀਆਂ, ਅਤੇ ਉਹਦੇ 'ਚ ਆਪਦੇ ਬੱਚਿਆਂ ਨੂੰ ਔਰਤਾਂ ਛੱਡ ਕੇ ਆਉਂਦੀਆਂ ਨੇ, ਔਰਤਾਂ ਲੈ ਕੇ ਆਉਂਦੀਆਂ ਨੇ। ਬੰਦੇ ਕਰਦੇ ਨੇ ਖੇਤੀ ਦਾ ਕੰਮ। ਅਤੇ ਜਿਹੜਾ ਬੰਦਾ ਵਿਆਹਿਆ ਵਾ ਹੁੰਦਾ ਉਹਦੇ ਦਾੜ੍ਹੀ ਲਾਜ਼ਮੀ ਰੱਖੀ ਵੀ ਹੁੰਦੀ ਆ, ਉਹਦੀ ਨਿਸ਼ਾਨੀ ਆ ਵੀ ਇਹ ਵਿਆਹਿਆ ਵਾ। ਜਿਹੜਾ ਨਹੀਂ ਵਿਆਹਿਆ ਵਾ ਉਹਦੇ ਦਾੜ੍ਹੀ ਕੱਟੀ ਵੀ ਹੁੰਦੀ ਆ। ਕਈ ਵਾਰੀ ਕਿਸੇ ਦੀ ਔਰਤ ਮਰ ਜੇ, ਜੀਵਨ ਸਾਥੀ ਵਿਛੜ ਜੇ ਕਿਸੇ ਕਾਰਨ ਕਰਕੇ, ਤਾਂ ਫਿਰ ਇਹ ਦਾੜ੍ਹੀ ਕਟਾ ਲੈਂਦੇ ਨੇ ਦੁਬਾਰੇ, ਪਤਾ ਲੱਗ ਜਾਂਦਾ ਵੀ ਇਹ ਸਿੰਗਲ ਨੇ। ਪਰ ਇਹਨਾਂ ਦੇ ਤਲਾਕ ਬਹੁਤ ਘੱਟ ਹੁੰਦੇ ਨੇ ਕਿਉਂਕਿ ਇਹਨਾਂ ਦੇ ਕਾਨੂੰਨ ਸਖਤ ਨੇ। ਅਤੇ ਜਿਵੇਂ ਕਹਿ ਦਈਏ ਵੀ ਲਗਭਗ ਲਗਭਗ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਪੰਜਾਬੀਆਂ ਵਰਗੀਆਂ ਕਹਿ ਸਕਦੇ ਹਾਂ ਇਹਨਾਂ ਦੀਆਂ। ਪਹਿਰਾਵਾ ਵੀ ਇਹਨਾਂ ਦਾ ਬਹੁਤ ਵਧੀਆ ਜਾਣੀ ਸੋਹਣਾ, ਅਤੇ ਕਰਦੇ ਵੀ ਖੇਤੀ ਨੇ। ਕਈ ਵਾਰੀ ਆਪਦੀ ਇਹਨਾਂ ਦੀਆਂ ਦੁਕਾਨਾਂ ਵੀ ਲਾਈਆਂ ਹੁੰਦੀਆਂ ਨੇ, ਜਿਹੜੀਆਂ ਫਾਰਮਰ ਮਾਰਕੀਟ ਕਹਿ ਦਿੰਦੇ ਆ ਇੱਥੇ, ਉਹ ਵੀ ਇਹਨਾਂ ਦੀਆਂ ਜ਼ਿਆਦਾਤਰ ਲਾਈਆਂ ਵੀ ਹੁੰਦੀਆਂ ਸ਼ਹਿਰਾਂ 'ਚ ਵੀ ਜਾਂ ਆਪਦੇ ਘਰ ਦੇ ਬਾਹਰੇ। ਅਤੇ ਇਹ ਜਾਣੀ ਸਾਰਾ ਰੋਡ ਔਮਿਸ਼ ਰੋਡ ਵੱਜਦਾ, ਕਿਉਂਕਿ ਇਹਦੇ 'ਤੇ ਸਾਰੇ ਇਹਨਾਂ ਲੋਕਾਂ ਦੇ ਘਰ ਨੇ। ਇਹਨਾਂ ਦੀ ਇਹ ਵੀ ਖਾਸੀਅਤ ਆ, ਜਿੱਥੇ ਇਹ ਰਹਿੰਦੇ ਨੇ ਐ ਨਹੀਂ ਹੈਗਾ ਕਿ ਇਕੱਲਾ ਜਿਹਾ ਘਰ ਪਾ ਕੇ ਬੈਠ ਗਏ ਨਾ, ਆਪਦੀ ਕਮਿਊਨਿਟੀ ਦੇ ਨਾਲ ਰਹਿਣਾ ਹੀ ਪਸੰਦ ਕਰਦੇ ਨੇ। ਅਤੇ ਚਰਚ ਦੇ ਵਿੱਚ ਜਾਣਾ ਹੀ ਜਾਣਾ ਇਹਨਾਂ ਨੇ। ਇਹਨਾਂ ਦਾ ਚਰਚ ਵੀ ਵੱਖਰਾ, ਯਾਨੀ ਇਹਨਾਂ ਦੇ ਜਿਹੜੇ ਸਿਧਾਂਤ ਨੇ ਬਹੁਤ ਜ਼ਿਆਦਾ ਗੋਰਿਆਂ ਨਾਲੋਂ ਵੱਖਰੇ ਨੇ। ਗੋਰਿਆਂ ਦੇ ਦੇਸ਼ 'ਚ ਰਹਿ ਕੇ, ਹਾਈ ਟੈਕਨੋਲੋਜੀ ਦੇ ਵਿੱਚ ਰਹਿ ਕੇ ਇਹ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਨੇ। ਦੇਖੋ, ਸਾਰੇ ਘਰ ਇਹਨਾਂ ਦੇ ਹੀ ਨੇ। ਅੱਜ ਤੋਂ ਕੁਛ ਸਾਲ ਪਹਿਲਾਂ ਜਾਣੀ ਇਹ ਲਾਈਟ ਦੀ ਵਰਤੋਂ ਵੀ ਨਹੀਂ ਕਰਦੇ ਹੁੰਦੇ ਸੀ, ਬਿਲਕੁਲ ਬਿਜਲੀ ਵੀ ਨਹੀਂ ਵਰਤਦੇ ਸੀ। ਹੁਣ ਤਾਂ ਚਲੋ ਥੋੜ੍ਹਾ ਥੋੜ੍ਹਾ ਬਦਲਾਅ ਇਹਨਾਂ 'ਚ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਨਵੀਂ ਪਨੀਰੀ ਟੈਕਨੋਲੋਜੀ ਤੋਂ ਬਿਨਾਂ ਨਹੀਂ ਸਾਰ ਸਕਦੀ, ਪਰ ਪਹਿਲਾਂ ਨਹੀਂ ਸੀ। ਦੂਰ ਦੂਰ ਤੱਕ ਜ਼ਮੀਨਾਂ ਪਈਆਂ ਨੇ, ਖੇਤੀ ਕਰਦੇ ਨੇ ਪੂਰੀ ਐਂ ਜੀ ਲਾ ਕੇ। ਹਾਲਾਂਕਿ ਇੱਥੇ ਖੇਤੀ ਕੋਈ ਬਹੁਤੀ ਜ਼ਿਆਦਾ ਕਾਮਯਾਬ ਨਹੀਂ ਹੈਗੀ, ਉਹ ਵੀ ਤੁਹਾਨੂੰ ਦੱਸਾਂਗੇ, ਸਾਰੀ ਗੱਲਬਾਤ ਬਣਾਵਾਂਗੇ ਵੀਡੀਓ ਇੱਕ। ਪਰ ਫਿਰ ਵੀ ਇਹ ਦੱਬ ਕੇ ਖੇਤੀ ਕਰਦੇ ਨੇ ਅਤੇ ਪੂਰੀ ਮਿਹਨਤ ਕਰਦੇ ਨੇ। ਇਹ ਹਿਸਾਬ ਕਿਤਾਬ ਆ ਜੀ ਇਹਨਾਂ ਦਾ, ਔਮਿਸ਼ ਲੋਕ ਨੇ ਜਿਹੜੇ। ਸੋ ਇਹੋ ਜਿਹੀਆਂ ਗਰਾਊਂਡ ਲੈਵਲ ਦੀਆਂ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹਿੰਦੇ ਹਾਂ। ਕੋਈ ਬਹੁਤੇ ਵੱਡੇ ਆਪਾਂ ਬਲੌਗਰ ਨਹੀਂ ਹੈਗੇ, ਬਹੁਤੀਆਂ ਗੱਲਾਂ ਨਹੀਂ ਆਉਂਦੀਆਂ ਹੈਗੀਆਂ। ਜਿਹੜਾ ਕੁਛ ਇੱਥੇ ਆਮ ਦੇਖਦੇ ਹਾਂ ਜ਼ਿੰਦਗੀ ਦੇ ਵਿੱਚ, ਆਮ ਵਰਤਾਰਿਆਂ 'ਚੋਂ ਜਿਹੜੀਆਂ ਚੀਜ਼ਾਂ ਉਹ ਤੁਹਾਨੂੰ ਦਿਖਾਈ ਦੀਆਂ ਨੇ। ਸੱਚ ਜੋ ਵੀ ਇੱਥੇ ਹੈ, ਜੇ ਇੱਥੇ ਇਹਨਾਂ ਦੀ ਕੋਈ ਸਿਫਤ ਕਰਨੀ ਬਣਦੀ ਆ ਤਾਂ ਉਹ ਸਿਫਤ ਵੀ ਕਰੀਦੀ ਆ। ਜਿੱਥੇ ਕੋਈ ਇਹਨਾਂ 'ਚ ਐਂ ਲੱਗਦਾ ਵੀ ਇਹ ਆਪਣੇ ਨਾਲੋਂ ਗਲਤ ਆ ਤਾਂ ਉਹ ਗਲਤ ਵੀ ਆ। ਇੱਕ ਗੱਲ ਇੱਥੇ ਜ਼ਰੂਰ ਦੇਖੀ ਆ ਵੀ ਜਿੰਨੇ ਆਪਣੇ ਸੜਕਾਂ ਦੇ ਆਲੇ ਦੁਆਲੇ ਦਰਖਤ ਨੇ, ਇੱਥੇ ਕੋਈ ਦਰਖਤ ਨਹੀਂ ਸੜਕਾਂ ਦੇ ਆਲੇ ਦੁਆਲੇ। ਸੜਕਾਂ ਜਮਾਂ ਐਨ ਸੁੰਨੀਆਂ ਹੀ ਨੇ ਲਗਭਗ। ਜਿਹੜੇ ਦਰਖਤ ਨੇ ਉਹ ਸਰਕਾਰ ਵੱਲੋਂ ਲਾਜ਼ਮੀ ਕੀਤਾ ਹੋਇਆ ਵੀ ਆਪਦੀ ਜ਼ਮੀਨ ਦੇ ਵਿੱਚ 10ਵਾਂ ਹਿੱਸਾ ਤੁਸੀਂ ਦਰਖਤ ਲਾਉਣੇ ਆ, ਅਤੇ ਉਹ ਲਾਏ ਹੋਏ ਨੇ ਲੋਕਾਂ ਦੇ ਵਿੱਚ। ਲੋਕਾਂ ਦੇ 10ਵੇਂ ਹਿੱਸੇ ਤੋਂ ਵੀ ਵੱਧ ਲਾਏ ਵੇ ਨੇ, ਪਰ 10ਵਾਂ ਹਿੱਸਾ ਤਾਂ ਲਾਉਣਾ ਹੀ ਪੈਂਦਾ। ਵੈਸੇ ਕੋਈ ਇੰਨੇ ਜ਼ਿਆਦਾ ਦਰਖਤ ਨਹੀਂ ਜਿੰਨੀ ਆਪਾਂ ਇਹਨਾਂ ਦੀ ਸਿਫਤ ਕਰਦੇ ਹਾਂ। ਆਪਾਂ ਜਿਵੇਂ ਦਰਖਤ ਲਾਉਂਦੇ ਹਾਂ, ਉਵੇਂ ਦਾ ਕੋਈ ਇਹਨਾਂ ਦਾ ਉਹ ਬਹੁਤਾ ਵੱਡਾ ਹਿਸਾਬ ਕਿਤਾਬ ਨਹੀਂ। ਘਰਾਂ ਦੇ ਆਲੇ ਦੁਆਲੇ ਵੀ ਦੇਖਦੇ ਹਾਂ, ਜ਼ਿਆਦਾਤਰ ਘਰ ਰੋਡੇ ਹੀ ਪਏ ਨੇ, ਕੋਈ ਬਹੁਤੇ ਦਰਖਤ ਦਰੁਖਤ ਨਹੀਂ ਇਹਨਾਂ ਦੇ ਲਾਏ ਵੇ ਹੁੰਦੇ। ਠੀਕ ਆ, ਬਹੁਤ ਗੋਰੇ ਪਿਆਰ ਵੀ ਕਰਦੇ ਆ ਦਰਖਤਾਂ ਨੂੰ, ਕੁਦਰਤ ਨੂੰ ਪਿਆਰ ਕਰਦੇ ਆ। ਪਰ ਹੁਣ ਤੁਸੀਂ ਦੇਖ ਹੀ ਸਕਦੇ ਹੋ ਨਾ, ਕਿੱਡੇ ਕਿੱਡੇ ਟੱਕ ਪਏ ਨੇ, ਕੋਈ ਦਰਖਤ ਨਹੀਂ ਵਿੱਚ, ਦੂਰ ਦੂਰ ਤੱਕ ਐਂ ਪਿਆ ਜਮ੍ਹਾਂ ਰੜਾ ਮੈਦਾਨ। ਜੋ ਇੱਥੋਂ ਦਾ ਸੱਚ ਆ, ਉਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ। ਜਿਹੜੇ ਔਮਿਸ਼ ਲੋਕ ਨੇ, ਇਹ ਬੜੇ ਕੱਟੜ ਹੁੰਦੇ ਆ, ਪੂਰੇ ਕੱਟੜ। 10ਵਾਂ ਹਿੱਸਾ ਇਹਨਾਂ ਨੇ ਚਰਚ ਵਾਸਤੇ ਕੱਢਣਾ ਹੀ ਕੱਢਣਾ ਆਪਦੀ ਕਮਾਈ ਦਾ। ਜਿਵੇਂ ਆਪਣੇ ਗੁਰੂ ਸਾਹਿਬ ਨੇ ਦਸਵਾਂ ਦਸੌਂਧ ਕੱਢਣ ਨੂੰ ਕਿਹਾ, ਉਵੇਂ ਹੀ ਇਹ ਲੋਕ ਵੀ 10ਵਾਂ ਹਿੱਸਾ ਕੱਢਦੇ ਆ। ਬਾਕੀ ਜਿਹੜੇ ਗੋਰੇ ਨੇ, ਕ੍ਰਿਸਚਨ ਨੇ, ਉਹ ਵੀ 10ਵਾਂ ਹਿੱਸਾ ਕਿਹਾ, ਉਹਨਾਂ ਨੂੰ ਵੀ 10ਵਾਂ ਹਿੱਸਾ ਹੀ ਆ। ਪਰ ਚਲੋ, ਇੱਥੋਂ ਦੀਆਂ ਮਹਿੰਗਾਈਆਂ ਨੇ, 10ਵਾਂ ਹਿੱਸਾ ਕਿਸੇ ਤੋਂ ਦਿੱਤਾ ਜਾਂਦਾ, ਕਿਸੇ ਤੋਂ ਨਹੀਂ, ਕੋਈ ਵੱਧ ਵੀ ਦੇ ਦਿੰਦਾ। ਪਰ ਇਹ ਵੀ 10ਵੇਂ ਹਿੱਸੇ ਦੀ ਗੱਲ ਹੀ ਕਰਦੇ ਆ, ਕਿਉਂਕਿ ਮੇਰੇ ਨਾਲ ਜਿੰਨੇ ਕੰਮ ਕਰਦੇ ਨੇ ਸਾਰੇ ਕ੍ਰਿਸਚਨ ਨੇ ਅਤੇ ਜਿਨ੍ਹਾਂ ਦੀ ਫੈਕਟਰੀ ਆ ਉਹ ਜਰਮਨ ਨੇ, amish ਨਹੀਂ ਹੈਗੇ, ਜਰਮਨ ਬੈਪਟਿਸਟ ਕਹਿੰਦੇ ਆ ਉਹਨਾਂ ਨੂੰ। ਉਹਨਾਂ ਦੇ ਰੂਲ ਥੋੜ੍ਹੇ ਜਿਹੇ amish ਨਾਲੋਂ ਘੱਟ ਉਹ ਹੁੰਦੇ ਨੇ, ਪਰ ਕੱਟੜ ਉਹ ਵੀ ਪੂਰੇ ਨੇ ਅਤੇ ਇਹ ਵੀ amish ਵੀ ਪੂਰੇ ਕੱਟੜ ਨੇ। ਜੇ ਕੋਈ ਇਹਨਾਂ ਦੇ ਸਾਹਮਣੇ ਕੋਈ ਮਤਲਬ ਇਹਨਾਂ ਦੇ ਧਰਮ ਨੂੰ ਮਾੜਾ ਕਹੇ ਤਾਂ ਇਹ ਬਰਦਾਸ਼ਤ ਨਹੀਂ ਕਰਦੇ ਹੈਗੇ। ਅਤੇ ਇਹੋ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹਿੰਦੇ ਹਾਂ, ਜਿਹੜੀਆਂ ਗਰਾਊਂਡ ਲੈਵਲ ਦੀਆਂ ਗੱਲਾਂ, ਜੋ ਇੱਥੋਂ ਦਾ ਸੱਚ ਆ ਉਹੀ ਤੁਹਾਡੇ ਨਾਲ ਸਾਂਝਾ ਕਰੀਦਾ। ਜੇ ਗੱਲਬਾਤ ਚੰਗੀ ਲੱਗਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ ਅਤੇ ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।